ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆਂ ਜੀ ਅਗਲੇ ਸਫ਼ਰ ਤੇ ਆਪਣੇ, ਤੇ ਉਹਦਾ ਰੱਖਾਂਗੇ ਥੋੜ੍ਹਾ ਜਿਹਾ ਸਸਪੈਂਸ। ਪਹਿਲਾਂ ਜਾਵਾਂਗੇ ਅਨੰਦਪੁਰ ਸਾਹਿਬ ਗੁਰਦੁਆਰਾ, ਉੱਥੇ ਟੇਕਾਂਗੇ ਮੱਥਾ ਕੇਸਗੜ੍ਹ ਸਾਹਿਬ, ਤੇ ਫਿਰ ਅੱਗੇ ਗੱਡੀ ਦਾ ਟਾਈਮ ਆਪਣਾ ਹੈਗਾ ਲਗਭਗ 10:30 ਵਜੇ ਦਾ ਰਾਤ ਦਾ, ਤੇ ਫਿਰ ਦੱਸਦੇ ਹਾਂ ਉਹਦਾ ਥੋੜ੍ਹਾ ਸਸਪੈਂਸ ਕਰਾਂਗੇ ਕਲੀਅਰ ਜਾ ਕੇ ਸਿੱਧਾ ਰੇਲਵੇ ਸਟੇਸ਼ਨ ਤੇ। ਤੇ ਚਲੀਏ ਜੀ, ਬੈਗ ਆਪਣੇ ਪੈਕ ਹੈ, ਤਿਆਰ ਬਰ ਤਿਆਰ। ਤੇ ਆਓ ਫਿਰ ਚੱਲੀਏ, ਤੁਹਾਨੂੰ ਲੈ ਕੇ ਚੱਲੀਏ ਨਵੇਂ ਸਫ਼ਰ ਤੇ। ਹਾਂਜੀ, ਪਹੁੰਚ ਚੁੱਕੇ ਹਾਂ ਅਨੰਦਪੁਰ ਸਾਹਿਬ। ਦਰਸ਼ਨ ਕਰਾਂਗੇ ਕੇਸਗੜ੍ਹ ਸਾਹਿਬ ਦੇ, ਤੇ ਉਸ ਤੋਂ ਬਾਅਦ ਚ ਫਿਰ ਚੱਲਾਂਗੇ ਅੱਗੇ ਰੇਲਵੇ ਸਟੇਸ਼ਨ, ਜਿੱਥੇ ਆਪਣੀ ਗੱਡੀ ਸਾਡਾ ਇੰਤਜ਼ਾਰ ਕਰ ਰਹੀ ਹੋਵੇਗੀ। ਮੈਂ ਇੱਥੇ ਇੱਕ ਚੀਜ਼ ਦਿਖਾਉਣ ਵਾਸਤੇ ਬੇਸਿਕਲੀ ਮਤਲਬ ਇੱਥੇ ਕੈਮਰਾ ਔਨ ਕੀਤਾ। ਜਿਵੇਂ ਆਪਾਂ ਕੈਨੇਡਾ ਨੂੰ ਨਿੰਦਦੇ ਰਹਿੰਦੇ ਹਾਂ ਕਿ ਕੰਮ ਘੱਟ ਹੈ ਜਾਂ ਜਿਹਦਾ ਕੋਈ ਰਿਹਾਇਸ਼ ਦਾ ਜੁਗਾੜ ਨਹੀਂ ਹੁੰਦਾ, ਉਹ ਬੰਦਾ ਕਦੇ ਇੱਥੇ ਪਿਆ, ਕੋਈ ਬਾਹਰ ਪਿਆ। ਤੇ ਉਹੀ ਹਾਲ ਤੁਸੀਂ ਇੱਥੇ ਦੇਖ ਸਕਦੇ ਹੋ ਕੇਸਗੜ੍ਹ ਸਾਹਿਬ। ਇਹ ਦੇਖੋ, ਇਹ ਸਾਰੇ ਹੀ ਮਜ਼ਦੂਰ ਤਬਕਾ ਜੋ ਕਿ ਆਉਂਦੇ ਆ ਯੂਪੀ ਬਿਹਾਰ ਤੋਂ। ਇਹਨਾਂ ਨੇ ਦੇਖੋ ਸਵੇਰੇ ਦਿਹਾੜੀ ਲਾਣੀ ਹੈ ਤੇ ਸ਼ਾਮੀਂ ਜਿਨ੍ਹਾਂ ਦਾ ਕੋਈ ਕਮਰੇ ਦਾ ਜੁਗਾੜ ਨਹੀਂ ਜਾਂ ਫਿਰ ਨਵਾਂ ਨਵਾਂ ਆਇਆ ਹੈ ਆਪਣੇ ਪਿੰਡੋਂ ਏਰੀਏ ਤੋਂ, ਉਹ ਇੱਥੇ ਆ ਕੇ ਆਪਣਾ ਰਹਿਣ ਬਸੇਰਾ ਕਰਦੇ ਆ ਤੇ ਇੱਥੇ ਲੰਗਰ ਪਾਣੀ ਛਕ ਕੇ ਤੇ ਇੱਥੇ ਹੀ ਸੋ ਜਾਂਦੇ ਆ ਨੀਲੀ ਛੱਤ ਦੇ ਥੱਲੇ। ਇਹ ਦੇਖ ਲਓ, ਜਿਵੇਂ ਫਿਰ ਆਪਾਂ ਕੈਨੇਡਾ ਦੇ ਨਾਮ ਨੂੰ ਬੋਲਦੇ ਆ ਕਿ ਉੱਥੇ ਜਾਂਦੇ ਆ ਜੀ, ਐਦਾਂ ਹੁੰਦਾ, ਉੱਦਾਂ ਹੁੰਦਾ। ਸੋ ਮੈਂ ਇਹਦੇ 'ਚ ਪੈਣਾ ਨਹੀਂ ਚਾਹੁੰਦਾ, ਸਹੀ ਹੈ, ਗਲਤ ਹੈ ਜਾਂ ਕੀ ਹੈ, ਪਰ ਮਤਲਬ ਸਿਚੁਏਸ਼ਨ ਇਹ ਸੇਮ ਹੀ ਲੱਗੀ ਮੈਨੂੰ।
ਮੈਂ ਮੂਰਖ ਦੇਹੁ ਉਪਦੇਸੋ ਰੇ, Gurunanak.
ਸੇ ਥਿਰ ਗਰਭਾਸ ਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹੁੰਚ ਚੁੱਕੇ ਹਾਂ ਫਿਰ ਰੇਲਵੇ ਸਟੇਸ਼ਨ ਅਨੰਦਪੁਰ ਸਾਹਿਬ। ਇਹ ਦੇਖੋ ਯਾਰ, ਵਰਕ ਇਨ ਪ੍ਰੋਗਰੈਸ ਵੀ ਚੱਲ ਰਿਹਾ ਹੈਗਾ। ਤੇ ਪਹੁੰਚ ਚੁੱਕੇ ਹਾਂ ਜੀ ਅਨੰਦਪੁਰ ਸਾਹਿਬ। ਤੇ ਟ੍ਰੇਨ ਆਪਣੀ ਹੈਗੀ 10:30, 10 ਵੱਜ ਕੇ 35 ਮਿੰਟ ਤੇ ਜੀ। ਤੇ ਆਪਾਂ ਫਿਰ ਜਾ ਰਹੇ ਹਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਵਾਲੀ ਨਗਰੀ, ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਚੇਚਕ ਦੀ ਬਿਮਾਰੀ ਜੋ ਦਿੱਲੀ ਜੂਝ ਰਿਹਾ ਸੀਗਾ ਤੇ ਉਹਦਾ ਉੱਧਾਰ ਕੀਤਾ ਹੈ। ਜਾ ਰਹੇ ਹਾਂ ਬੰਗਲਾ ਸਾਹਿਬ, ਦਿਖਾਵਾਂਗੇ ਫਿਰ ਤੁਹਾਨੂੰ ਉੱਥੇ ਚਾਂਦਨੀ ਚੌਕ ਗੁਰਦੁਆਰਾ ਸਾਹਿਬ ਹੈ, ਸੀਸਗੰਜ ਸਾਹਿਬ, ਤੇ ਨਾਲ ਹੀ ਫਿਰ ਸਾਹਮਣੇ ਹੈਗੇ ਲਾਲ ਕਿਲ੍ਹਾ, ਜੋ ਵੀ ਮਤਲਬ ਦਿਖਾਉਣ ਲਾਇਕ ਹੋਇਆ ਤੇ ਆਪਾਂ ਉਹ ਚੀਜ਼ਾਂ ਤੁਹਾਨੂੰ ਜ਼ਰੂਰ ਲੈ ਕੇ ਆਵਾਂਗੇ ਵਲੌਗ 'ਚ। ਤੇ ਮੇਰੇ ਨਾਲ ਫਿਰ ਜਾ ਰਹੇ ਹੈ ਮੇਰਾ ਪਰਿਵਾਰ, ਲਗਭਗ ਸਾਰੇ ਹੀ ਸੰਗਤਾਂ ਮੇਰੀਆਂ ਉਹ ਬੈਠੀਆਂ ਜਰਾ ਕੁ। ਇਹ ਬੈਠਾ ਜੀ ਪਰਿਵਾਰ ਆਪਣੇ ਆਪਣੇ, ਕੋਈ ਫੋਨ ਘੋਚ ਰਿਹਾ, ਕੋਈ ਇੱਧਰ ਨੂੰ ਦੇਖ ਰਿਹਾ। ਇਹ ਮਾਤਾ ਜੀ ਬੈਠੇ ਆ ਤੇ ਇਹ ਬੈਠੇ ਆ ਜੀ, ਆਪਣਾ ਆਪਣਾ ਇੰਜੋਇਮੈਂਟ ਚੱਲ ਰਿਹਾ ਇਹਨਾਂ। 10:30 ਦੇ ਕਰੀਬ ਫਿਰ ਆਪਾਂ ਪਹੁੰਚਾਂਗੇ ਦਿੱਲੀ। 10:30 ਦੇ ਕਰੀਬ ਇੱਥੇ ਆ ਰਹੀ ਹੈ ਟ੍ਰੇਨ ਔਰ 5, 5:30 ਦੇ ਕਰੀਬ ਸਾਨੂੰ ਪਹੁੰਚਾ ਦਿੰਦੀ ਹੈ ਦਿੱਲੀ ਰੇਲਵੇ ਸਟੇਸ਼ਨ, ਦਿੱਲੀ, ਪੁਰਾਣੀ ਦਿੱਲੀ। ਤੇ ਫਿਰ ਜਦੋਂ ਆਂਦੀ ਹੈ ਟ੍ਰੇਨ, ਕਰਦੇ ਹਾਂ ਗੱਲਬਾਤ ਅੱਗੇ। ਠੀਕ ਹੈ ਜੀ।
अरे, ट्रेन कब आएंगी? हमें कुछ पता ही नहीं है।
आएंगी, आएंगी, ठहर के आएंगी।
आएंगी, आएंगी, ठहर के आएंगी।
ਕਿੱਥੇ ਚੱਲੀ ਵੀ ਤੂੰ?
आ जाएगी।
हम चलेंगे दिल्ली।
कहाँ?
दिल्ली चलेंगे, दिल्ली में ट्रेन में आएंगे।
आएंगे
ट्रेन में बैठेंगे हम।
ट्रेन में बैठेंगे।
हम हैं दिल्ली।
हम हैं आनंदपुर साहिब।
हम आनंदपुर साहिब।
कहाँ जा रहे हैं?
हम जा रहे हैं दिल्ली।
ठीक है।
क्या करन जा रहे थे? क्या करन जा रहे थे?
हम दिल्ली में जा रहे हैं।
क्या करना?
दिल्ली जा रहे हैं, उसका ट्रेंड पहले फॉलो कर रहे हैं।
क्या करना?
ट्रेन में बस अपने बैठना है।
बस।
बैठना है।
ਲਓ ਜੀ, ਬੈਠੇ ਆ ਠੰਡੇ 'ਚ, ਜਮਾਂ ਹੀ ਠੰਡੇ ਹੋ ਕਹਿੰਦੇ ਨੇ ਜਿੱਦਾਂ ਇਹਨੂੰ।
मेरी वीडियो
ਮਤਲਬ ਰੈਸਟ ਕਰ ਰਹੇ हैं, ਰੈਸਟ ਕਰ ਰਹੇ हैं। ਕਹਿਣ ਦਾ ਭਾਵ ਆਈ ਨਹੀਂ ਨਾ ਟ੍ਰੇਨ ਹਲੇ।
अभी रेस्ट कर रहे हैं ना?
ਸੰਗਤਾਂ ਚੈੱਕ, ਕੋਈ ਘੁੰਮ
अभी रेस्ट हो रहा है।
ਇਹ ਕੋਈ ਘੁੰਮ ਰਹੇ, ਕੋਈ ਕੁਛ।
10:30 में आएंगी हमें हमारी ट्रेन है।
ਇਹਨੂੰ ਪਤਾ ਹੈ ਕੁੜੀ ਨੂੰ ਸਾਰਾ।
ਕਿੰਨੇ ਵਜੇ ਆਣੀ?
थोड़ा सा टाइम रह गया।
ਸੁਖੇ, ਤੇਰਾ ਨਾਮ ਕੀ ਹੈ? ਨਾਮ ਕੇ ਨਾਮ ਦੱਸੋ ਪਹਿਲਾਂ ਆਪਣਾ।
सुखमन।
ਹੈ ਸੁਖਮਨ?
यस।
ਠੀਕ ਹੈ। ਪਹੁੰਚ ਚੁੱਕੀ ਹੈ ਜੀ ਟ੍ਰੇਨ। ਕਰੀਏ ਆਪਾਂ ਡੱਬਾ ਖੋਜੀਏ ਆਪਣਾ S5। ਪੁੱਜ ਗਏ ਹਾਂ ਜੀ ਟ੍ਰੇਨ ਦੇ ਵਿੱਚ। ਬੈਠੇ ਹੋਏ ਦੇਖ ਲਓ, ਬੈਠੇ ਹੋਏ। ਇੱਕ ਸੀਟ ਆਪਣੀ ਇਹ, ਇੱਕ ਇਹ, ਇੱਕ ਇਹ ਤੇ ਤਿੰਨ ਸੀਟਾਂ ਉੱਧਰ ਹੈ। ਇਹ ਆਹ ਬੈਠੀਆਂ ਸੰਗਤਾਂ ਹੈ। ਉੱਪਰ ਬੈਠਣਾ ਔਖਾ। ਤੇ ਮੇਰਾ ਟ੍ਰੇਨ 'ਚ ਸਫ਼ਰ ਹੈ ਜਿਹੜਾ, ਉਹ ਵੀ ਰਾਤ ਦਾ ਪਹਿਲੀ ਵਾਰ ਆ। ਕਰ ਰਹੇ ਹਾਂ ਟਾਈਮ ਪਾਸ। ਦੇਖੋ ਮਾਹੌਲ ਚਾਲ।
ਇਹ ਕਿਤੇ ਦਾਦੀਆਂ ਨੂੰ ਸਾਰਿਆਂ ਨੂੰ ਸੀਟ ਜ਼ਿਆਦਾ ਠੀਕ ਹੋਣੀ ਚਾਹੀਦੀ ਨੀਚੇ।
ਸੀਟ ਤਾਂ ਫਿਰ ਹੈ ਹੀ ਹੈ, ਉਹ ਫਿਰ ਹੁਣ ਕਨਫਰਮ ਤੁਹਾਨੂੰ ਪਤਾ ਵੈਸੇ ਥੱਲੇ ਅੱਗੇ ਉੱਦਾਂ ਵੀ ਖਾਲੀ ਛੁੱਟੀ ਵੀ ਹੋਣੀ ਕਿਤੇ ਨਾ ਕਿਤੇ, ਇਹ ਵੀ ਹੋਣਾ। ਪਰ ਇਹ ਪਹਿਲਾਂ ਕਵਰ ਉੱਪਰ ਕਰਦੇ ਜ਼ਿਆਦਾਤਰ, ਉੱਪਰ ਵਾਲਿਆਂ ਨੂੰ ਜ਼ਿਆਦਾ ਕਵਰ ਕਰਦੇ ਆ।
ਨੀਚੇ ਹੀ ਹੋਣੀ ਚਾਹੀਦੀ ਹੈ।
ਹੁਣ ਜਿਹੜੇ ਥੱਲੇ ਪਏ ਵੀ ਉਹਦੀ ਕਿਹੜਾ ਥੱਲੇ ਹੋਣੀ, ਉੱਪਰ ਪਾਸੇ ਹੋਣੀ ਅੱਗੇ ਪਿੱਛੇ, ਲੇਕਿਨ ਆਪਣਾ ਐਡਜਸਟਮੈਂਟ ਕਰਕੇ ਬੈਠੇ ਹੋਏ ਆ। ਤੇ ਆਪਾਂ ਵੀ ਕਰਦੇ ਹਾਂ ਕੁਛ ਤੇ ਥੱਲੇ ਬੈਠਣ ਦਾ ਬਣਾਉਂਦੇ ਹਾਂ ਜੁਗਾੜ।
ਲਓ ਜੀ, ਆਪਾਂ ਥੋੜ੍ਹੀ ਜਦੋਜਹਿਦ ਕਰਕੇ ਲੈ ਲਈ ਸੀਗੀ ਖਿੜਕੀ ਵਾਲੀ ਸੀਟ ਤੇ ਫਿਰ ਇੱਥੇ ਥੋੜ੍ਹੀ ਦੇਰ ਬੈਠੇ, ਉਸ ਤੋਂ ਬਾਅਦ 'ਚ ਕੀਤੀ ਰੈਸਟ।
ਮਿਲ ਗਈ ਹੈ ਡੋਰ ਵਾਲੀ ਸੀਟ ਤੇ ਫਿਰ ਬਾਅਦ ਚ ਦੇਖਦੇ ਹਾਂ। ਕੋਈ ਵੀ ਹੈ ਆਪਣੀ ਉੱਪਰ ਵੀ ਹੈ।
ਹਾਂਜੀ, ਇਹਦੇ ਨਾਲ ਹੀ ਫਿਰ ਆਪਾਂ ਕਰਦੇ ਹਾਂ ਵਲੋਗ ਇੱਥੇ ਸਮਾਪਤ ਤੇ ਸਵੇਰੇ ਹੋਵਾਂਗੇ ਤੁਹਾਡੇ ਰੂਬਰੂ, ਕਰਾਵਾਂਗੇ ਦਰਸ਼ਨ। ਓਕੇ।